ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਕੁਝ ਕੁ ਉਹ ਹਲਕੇ ਨੇ, ਖਾਸ ਕਰਕੇ ਜਿਵੇਂ ਮਾਝੇ ਤੇ ਦੁਆਬੇ ਵਿੱਚ। ਜੇ ਤੁਸੀਂ ਮਾਝੇ ਦੀ ਗੱਲ ਕਰੋਗੇ, ਉੱਥੇ ਮਝੈਲ ਸ਼ਬਦ ਵਰਤਿਆ ਜਾਂਦਾ ਹੈ ਜਾਂ ਜਰਨੈਲ ਸ਼ਬਦ ਵਰਤਿਆ ਜਾਂਦਾ ਹੈ। ਤੇ ਜਦੋਂ ਤੁਸੀਂ ਤਰਨ ਤਾਰਨ ਬਾਈ ਇਲੈਕਸ਼ਨ ਦੀ ਗੱਲ ਕਰੋਗੇ, ਤਾਂ ਉਦੋਂ ਵਾਰਸ ਪੰਜਾਬ ਦੇ ਜਥੇਬੰਦੀ ਦਾ ਜਿਹੜਾ ਫੇਸਬੁੱਕ ਪੇਜ ਹੈ, ਉਹਦੇ ਤੇ ਉਹਨਾਂ ਦੇ ਮੁੱਖ ਜਿਹੜੇ ਬੰਦੇ ਕਹਿ ਲਈਏ, ਬੁਲਾਰੇ ਕਹਿ ਲਈਏ ਜਾਂ ਸੇਮਾ ਭਾਪਾ ਕਹਿ ਲਈਏ, ਉੱਥੇ ਇੱਕ ਪੋਸਟ ਪਾਈ ਗਈ ਕਿ ਮਾਝੇ ਵਾਲਿਆਂ ਦੀਆਂ ਜ਼ਮੀਰਾਂ ਮਰ ਗਈਆਂ, ਮਾਝੇ ਵਾਲੇ ਗੱਦਾਰ ਨਿਕਲੇ, ਗੱਦਾਰੀ ਕਰ ਗਏ। ਇੱਦਾਂ ਦੀ ਸ਼ਬਦਾਵਲੀ ਵਰਤੀ ਜਾਂਦੀ ਹੈ। ਹੁਣ ਜਿਹੜਾ ਮੈਂ ਛਿੱਤਰ ਫੇਰਨ ਲੱਗਾ ਨਾ, ਇਹਨੂੰ ਖਾਸ ਕਰਕੇ ਜਿਹੜੇ ਮੈਨੂੰ ਚਾਹੁਣ ਵਾਲੇ ਨੇ, ਮੈਨੂੰ ਕੀ, ਜਿਹੜੇ ਪੰਜਾਬ ਦੀ ਚੜ੍ਹਦੀ ਕਲਾ ਵਾਸਤੇ, ਪੰਜਾਬ ਦੀ ਖੁਸ਼ਹਾਲੀ ਦੀ ਗੱਲ ਕਰਦੇ ਨੇ, ਜਾਂ ਕਹਿ ਲਈਏ ਪੰਜਾਬ ਦੇ ਅਸਲ ਦਰਦੀ ਨੇ, ਉਹ ਧਿਆਨ ਦੇ ਨਾਲ ਸੁਣਿਓ। ਮੈਂ ਬਹੁਤ ਵਾਰ ਇਹ ਗੱਲ ਕਹੀ ਹੈ, ਅੱਜ ਫੇਰ ਰਿਪੀਟ ਕਰ ਦੇਣਾ ਵੀ ਜਿਹੜਾ ਵੀ ਪਾਰਟੀ ਦਾ ਕੈਂਡੀਡੇਟ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਹੈ, ਉਹਦੇ ਵੱਲ ਧਿਆਨ ਦਿਆ ਕਰੋ। ਹੁਣ ਇਹਨਾਂ ਕਤੀੜਾਂ ਨੇ ਤਰਨ ਤਾਰਨ ਦੀ ਇਲੈਕਸ਼ਨ ਵਿੱਚ ਕੀ ਕਿਹਾ ਲੋਕਾਂ ਨੂੰ ਕਿ ਅਸੀਂ ਪੰਥਕ ਹਾਂ। ਇੱਥੋਂ ਤੱਕ ਇਹਨਾਂ ਨੇ ਸ਼ਬਦਾਵਲੀ ਵਰਤੀ ਸੀ ਕਿ ਜੇ ਮਨਦੀਪ ਸਨੀ ਦਾ ਭਰਾ ਚੋਣ ਹਾਰ ਜਾਂਦਾ ਹੈ ਤਾਂ ਪੰਥ ਹਾਰੂਗਾ। ਇਹ ਸ਼ਬਦਾਵਲੀ ਵਰਤੀ ਸੀ। ਮੈਂ ਇੱਕ ਬੇਨਤੀ ਕਰਦਾ, ਜਦੋਂ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਨੇ ਹੱਥ ਵਿੱਚ ਇੱਕ ਸੋਟਾ ਫੜ ਕੇ ਨਾਕਾ ਲਾ ਲਿਆ ਸੀ, ਜਿਸ ਵਕਤ ਸਿਰਾਂ ਦੇ ਮੁੱਲ ਪਾਏ ਜਾਂਦੇ ਸੀ, ਉਸ ਵਕਤ ਨਹੀਂ ਪੰਥ ਹਾਰਿਆ ਤੇ ਅੱਜ ਪੰਥ ਕਿੱਦਾਂ ਹਾਰ ਜਾਊ? ਇਹ ਘੜੰਮ ਚੌਧਰੀ ਪੰਥ ਦੇ ਨਾਂ ਤੇ ਰੋਟੀਆਂ ਸੇਕਦੇ ਨੇ, ਪੰਥ ਦੇ ਨਾਂ ਤੇ ਉਗਰਾਹੀਆਂ ਕਰਦੇ ਨੇ। ਹੁਣ ਮੈਂ ਜਿਹੜੀ ਗੱਲ ਕਹਿਣੀ ਆ, ਮੈਨੂੰ ਯਕੀਨ ਹੈ ਵੀ ਭਾਵੇਂ ਮਾਝਾ ਹੋਵੇ, ਭਾਵੇਂ ਦੁਆਬਾ ਹੋਵੇ, ਭਾਵੇਂ ਮਾਲਵਾ ਹੋਵੇ, ਤਿੰਨ ਬੈਲਟਾਂ ਨੇ ਪੰਜਾਬ ਦੇ ਵਿੱਚ, ਮਾਝਾ, ਦੁਆਬਾ, ਮਾਲਵਾ।
ਇਹ ਪੂਰੇ ਪੰਜਾਬ ਦੇ ਵਿੱਚ ਉਹ ਸੁਹਿਰਦ ਲੋਕ, ਸਿਆਣੇ ਲੋਕ ਹੈਗੇ ਨੇ ਜਿਹੜੇ ਕਿਸੇ ਦੀ ਸੁਣੀ ਹੋਈ ਸਹੀ ਗੱਲ ਨੂੰ ਸਮਝਦੇ ਨੇ। ਮੇਰਾ ਕਹਿਣ ਤੋਂ ਮਤਲਬ ਇਹ ਹੈ ਕਿ ਮੈਂ ਦੁਹਾਈ ਪਾ ਕੇ ਕਿਹਾ ਸੀ ਕਿ ਜਿਨ੍ਹਾਂ ਨੇ ਪੰਥ ਦਾ ਮਖੌਟਾ ਪਾਇਆ ਹੋਇਆ, ਜਿਨ੍ਹਾਂ ਨੇ ਖਡੂਰ ਸਾਹਿਬ ਤੋਂ ਚੋਣ ਜਿੱਤ ਲਈ ਸੀ ਪੰਥ ਦਾ ਮਖੌਟਾ ਪਾ ਕੇ, ਤੇ ਫਰੀਦਕੋਟ ਤੋਂ ਚੋਣ ਜਿੱਤ ਲਈ ਸੀ ਸਰਬਜੀਤ ਨੇ, ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਨੇ। ਤੇ ਉਸ ਵਕਤ ਕੁਝ ਲੋਕ ਭਾਵੁਕ ਹੋ ਗਏ ਸੀ, ਇਮੋਸ਼ਨਲ ਹੋ ਗਏ ਸੀ, ਪੰਥ ਦੇ ਨਾਂ ਤੇ ਬੇਵਕੂਫ ਬਣਾਇਆ ਗਿਆ, ਉਦੋਂ ਵੋਟਾਂ ਪੈ ਗਈਆਂ ਸੀ। ਪਰ ਮੈਂ ਲਗਾਤਾਰ ਇਹ ਗੱਲ ਕਰਦਾ ਰਿਹਾ ਕਿ ਜਿਹੜੇ ਲੋਕ ਪੰਥ ਦੇ ਨਾਂ ਤੇ ਬੇਵਕੂਫ ਬਣਾਉਂਦੇ ਨੇ, ਉਹਨਾਂ ਤੋਂ ਸੁਚੇਤ ਰਹੋ। ਤੇ ਇਹ ਗੱਲ ਸੁਣੀ ਗਈ, ਮੈਂ ਧੰਨਵਾਦ ਕਰਦਾ। ਤਰਨ ਤਾਰਨ ਜਿਮਨੀ ਚੋਣ ਤੇ ਜਿਹੜਾ ਜ਼ੋਰ ਇਹਨਾਂ ਨੇ ਖੱਚਾਂ ਨੇ ਲਾਇਆ ਸੀ ਪੰਥ ਪੰਥ ਕਰਕੇ, ਉਹ ਪੰਜਾਬ ਦੇ ਲੋਕਾਂ ਨੇ ਔਰ ਤਰਨ ਤਾਰਨ ਦੇ ਲੋਕਾਂ ਨੇ ਉਹਨੂੰ ਨਕਾਰਿਆ, ਮੁੱਦਿਆਂ ਤੇ ਵੋਟ ਪਾਈ। ਤੇ ਹੁਣ ਜਿਹੜੀ ਮੈਂ ਗੱਲ ਇੱਕ ਹੋਰ ਕਰਨੀ ਹੈ, ਉਹਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਹੁਣ ਇਹਨਾਂ ਤੋਂ ਪੁੱਛੋ ਵੀ ਕੀ ਤਰਨ ਤਾਰਨ ਦੀ ਜੇ ਜਿਮਨੀ ਚੋਣ ਮਨਦੀਪ ਸਿੰਘ ਹਾਰ ਗਿਆ, ਸਨੀ ਦਾ ਭਰਾ ਹਾਰ ਗਿਆ, ਤਾਂ ਕੀ ਇੱਥੇ ਪੰਥ ਹਾਰ ਗਿਆ ਕਿ ਤੁਹਾਡੀਆਂ ਕਰਤੂਤਾਂ ਹਾਰ ਗਈਆਂ? ਪੰਥ ਨਹੀਂ ਕਦੇ ਹਾਰਦਾ ਤੇ ਨਾ ਹੀ ਕੋਈ ਪੰਥ ਨੂੰ ਹਰਾ ਸਕਦਾ ਹੈ। ਹਾਂ, ਇਹ ਜ਼ਰੂਰ ਹੈ ਵੀ ਇਹਨਾਂ ਲੋਕਾਂ ਨੇ ਪੰਥ ਵਿੱਚ ਫੁੱਟ ਜ਼ਰੂਰ ਪਾਤੀ, ਪੰਥ ਨੂੰ ਖੇਰੂੰ ਖੇਰੂੰ ਕਰਤਾ, ਕੌਮ ਬਦਨਾਮ ਕਰਤੀ। ਇਹਨਾਂ ਨੂੰ ਗੁਰਮਤਿ ਦਾ, ਇਤਿਹਾਸ ਦਾ, ਸਿਧਾਂਤਾਂ ਦਾ ਊੜਾ ਐੜਾ ਨਹੀਂ ਆਉਂਦਾ, ਜਿਹੜੇ ਬੰਦੇ ਪੰਥਕ ਬਣ ਕੇ ਬਹਿ ਗਏ। ਤੇ ਇੱਕ ਹੋਰ ਗੱਲ ਧਿਆਨ ਦੇ ਨਾਲ ਸੁਣਿਓ। ਹੁਣ ਕਿੱਥੇ ਹੈ ਅੰਮ੍ਰਿਤਪਾਲ ਦਾ ਪਾਪਾ? ਵੈਸੇ ਮੈਂ ਉਹ ਸ਼ਬਦ ਵਰਤਨੇ ਨਹੀਂ। ਕਿੱਥੇ ਹੈ ਸਰਬਜੀਤ? ਜਿਹੜੇ ਮੁੱਖ ਬੁਲਾਰੇ ਨੇ, ਪੱਤਰਕਾਰਾਂ ਨਾਲ ਖਹਿੰਦੇ ਸੀ, ਕਿੱਥੇ ਨੇ ਉਹ? ਕੁਝ ਭੇਡਾਂ ਨੇ ਅੱਜ ਵੀ ਮੈਨੂੰ ਫੋਨ ਕੀਤੇ, ਕੀ ਹੋ ਗਿਆ? ਸਿੰਘ ਚੜ੍ਹਦੀ ਕਲਾ ਵਿੱਚ ਹੁੰਦੇ ਆ, ਬੇਸ਼ਰਮੋ ਤੁਸੀਂ। ਸੋਸ਼ਲ ਮੀਡੀਆ ਤੇ ਗਾਲੀ ਗਲੋਚ ਕਰਦੇ ਰਹੇ, ਜਿੱਤ ਗਿਆ ਮਨਜੀਤ, ਜਿੱਤ ਗਿਆ ਪੰਥ, ਜਿੱਤ ਗਿਆ। ਤੇ ਮੈਂ ਉਦੋਂ ਵੀ ਜੁੱਤੀ ਫੇਰੀ ਸੀ, ਅੱਜ ਵੀ ਜੁੱਤੀ ਫੇਰ ਰਿਹਾ ਵੀ ਤੁਹਾਡਾ ਪੰਥ ਨਾਲ ਲੈਣਾ ਦੇਣਾ ਕੀ ਹੈ? ਤੁਸੀਂ ਪੰਥ ਲਈ ਕੀਤਾ ਕੀ ਹੈ? ਮੇਰਾ ਕਹਿਣ ਤੋਂ ਮਤਲਬ, ਪੰਜਾਬ ਦੇ ਲੋਕ ਸਿਆਣੇ ਹੋ ਚੁੱਕੇ ਨੇ, ਸਮਝਦਾਰ ਹੋ ਚੁੱਕੇ ਨੇ।
ਕੁਝ ਜਿਵੇਂ ਉਹ ਨਵਨੀਤ ਕਿਹੜਾ ਜਿਹੜਾ ਵਾਟਰ ਕੈਨਨ ਪਤਾ ਨਹੀਂ ਮੋੜਿਆ ਸੀ, ਰੋਕਿਆ ਸੀ, ਹਰਿਆਣੇ ਦਾ, ਹੁਣ ਪੱਗ ਬੰਨ੍ਹੀ ਫਿਰਦਾ। ਬੜਾ ਜ਼ੋਰ ਲਾਇਆ ਉਹਨੇ। ਲੱਖਾ ਤਾਂ ਖੈਰ ਮੂੰਹ ਤੋਂ ਸੱਚ ਬੋਲ ਗਿਆ ਸੀ, ਯੂਨੀਵਰਸਿਟੀ ਜਾ ਕੇ ਕਹਿੰਦਾ ਝਾੜੂ ਵਾਲੇ ਜਿੱਤਣਗੇ, ਵੈਸੇ ਸ਼ਬਦਾਵਲੀ ਤਾਂ ਉਹਦੀ ਸਹੀ ਨਹੀਂ ਸੀ। ਇਹ ਸਾਰਿਆਂ ਨੇ ਨਾ ਉੱਥੇ ਪੂਰਾ ਅੱਡੀ ਚੋਟੀ ਦਾ ਜ਼ੋਰ ਲਾਇਆ, ਜਾਂ ਇਹ ਕਹਿ ਲਈਏ ਵੀ ਜਲੂਸ ਕੱਢਣ ਵਾਸਤੇ ਪੂਛ ਨੂੰ ਅੱਗ ਲੱਗੀ ਹੋਈ ਸੀ, ਬਾਂਦਰ ਬਣ ਕੇ ਘੁੰਮਦੇ ਸੀ ਤੇ ਉਹ ਸਾਰਾ ਕੁਝ ਸਾਹਮਣੇ ਆ ਗਿਆ। ਇੱਕ ਬੇਨਤੀ, ਜਿਹੜੇ ਲੋਕ ਪੰਜਾਬ ਨੂੰ ਪਿਆਰ ਕਰਦੇ ਆ, ਮੇਰਾ ਮਕਸਦ ਇਹ ਨਹੀਂ ਹੁੰਦਾ ਕਿਸੇ ਪਾਰਟੀ ਦੀ ਚਾਪਲੂਸੀ ਕਰੀਏ। ਮੇਰਾ ਮਕਸਦ ਇਹ ਹੁੰਦਾ ਹੈ, ਜਿਹੜਾ ਵੀ ਕਿਸੇ ਪਾਰਟੀ ਦਾ ਲੀਡਰ ਤੁਹਾਡੇ ਵਿੱਚ ਖੜ੍ਹ ਕੇ ਜ਼ਿੰਮੇਵਾਰੀ ਦੇ ਨਾਲ ਤੁਹਾਡੇ ਨਾਲ ਕਮਿਟਮੈਂਟ ਕਰਦਾ ਹੈ, ਭਾਵੇਂ ਉਹ ਹਾਰ ਜੇ, ਫਿਰ ਵੀ ਤੁਹਾਡੇ ਵਿੱਚ ਖੜ੍ਹਾ ਹੈ ਔਰ ਪੰਜਾਬ ਦੇ ਮੁੱਦਿਆਂ ਨੂੰ ਛੱਡਦਾ ਨਹੀਂ, ਉਸ ਬੰਦੇ ਨੂੰ ਵੋਟਾਂ ਪਾ ਕੇ ਜਿਤਾਇਓ ਜੇ ਪੰਜਾਬ ਨੂੰ ਬਚਾਉਣਾ ਹੈ, ਜਿਵੇਂ ਤੁਸੀਂ ਤਰਨ ਤਾਰਨ ਤੇ ਕੀਤਾ ਹੈ। ਕਈ ਵਾਰੀ ਸੋਚ ਲਓਗੇ ਵੀ ਝਾੜੂ ਵਾਲਿਆਂ ਦੀ ਸਪੋਰਟ ਕੀਤੀ ਹੈ। ਨਾ, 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 ਨਾ। ਜਿਹੜਾ ਵੀ ਬੰਦਾ ਜ਼ਿੰਮੇਵਾਰੀ ਨਾਲ ਗੱਲ ਕਰਦਾ, ਉਹ ਕੋਈ ਵੀ ਹੋਵੇ। ਇੱਕ ਬੇਨਤੀ ਸੁਣਿਓ। ਪਹਿਲਾਂ ਮੇਰਾ ਜੀ ਕੀਤਾ ਵੀ ਜਿਹੜੇ ਬੰਦਿਆਂ ਨੇ ਪੰਥ ਪੰਥ ਕਰਕੇ ਰੌਲਾ ਪਾਇਆ ਸੀ, ਉਹ ਪਤਾ ਕੌਣ ਨੇ? ਪਹਿਲਾਂ ਮੈਂ ਕਹਿਣਾ ਚਾਹੁੰਦਾ ਸੀ, ਪਰ ਮੈਂ ਸੋਚਿਆ ਥੋੜ੍ਹਾ ਠਹਿਰ ਕੇ ਕਹੂੰਗਾ। ਇਹਨਾਂ ਹਰਾਮਖੋਰਾਂ ਨੇ ਨਾ, ਜਿਹੜਾ ਮਨਦੀਪ ਹੈਗਾ, ਜਿਹੜਾ ਚੋਣ ਹਾਰਿਆ, ਸਨੀ ਦਾ ਭਰਾ, ਇਹਨੂੰ ਮੋਹਰਾ ਬਣਾਇਆ ਸੀ, ਕਿਉਂਕਿ ਇਹਦੇ ਨਾਂ ਤੇ ਪੈਸਾ ਇਕੱਠਾ ਕੀਤਾ ਤੇ ਪੈਸਾ ਇਹਨੂੰ ਬਸ ਥੋੜ੍ਹਾ ਬਹੁਤਾ ਵਰਤਣ ਵਾਸਤੇ ਦਿੱਤਾ, ਬਾਕੀ ਸਭ ਇਹ ਆਪੋ ਆਪਣੇ ਘਰਾਂ 'ਚ ਲੈ ਕੇ ਵੜ ਗਏ। ਭਾਵੇਂ ਸੇਮਾ ਹੋਵੇ ਅੰਮ੍ਰਿਤਪਾਲ ਦਾ ਪਾਪਾ, ਭਾਵੇਂ ਮੁੱਖ ਬੁਲਾਰੇ ਹੋਣ ਇਹਨਾਂ ਦੇ, ਹੋਰ ਜਿਹੜੇ ਵੀ ਘੜੰਮ ਚੌਧਰੀ, ਭਾਵੇਂ ਨੀਟਾ ਜਥੇਦਾਰ ਹੋਵੇ, ਭਾਵੇਂ ਸਿਮਰਨਜੀਤ ਮਾਨ ਦੇ ਬੰਦੇ ਹੋਣ, ਇਹ ਸਭ ਉਗਰਾਹੀਆਂ ਕਰਕੇ ਆਪੋ ਆਪਣੇ ਘਰਾਂ 'ਚ ਵੜ ਗਏ। ਤੇ ਉਹ ਜਵਾਕ ਕਹਿ ਲਈਏ ਇੱਕ ਛੋਟੀ ਜਿਹੀ ਦੁਕਾਨ ਕਰਨ ਵਾਲਾ ਟੰਗਤਾ। ਤੇ ਉਹ ਤਾਂ ਹਾਲੇ ਚੰਗਾ ਰਹਿ ਗਿਆ ਵੀ ਜਿਹੜੀ ਵੋਟ ਉਹਨੂੰ ਪੈ ਗਈ, ਉਹ ਫਿਰ ਵੀ ਬਦਲ ਗਿਆ ਸੀ। ਕਹਿੰਦਾ ਮੈਂ ਖਾਲਿਸਤਾਨ ਦੀ ਗੱਲ ਨਹੀਂ ਕਰਦਾ ਔਰ ਮੈਂ ਕਹਿੰਦਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ। ਔਰ ਹਿੰਦੂ ਭਾਈਚਾਰਕ ਸਾਂਝ ਦੇ ਮੁਤਾਬਕ ਥੋੜ੍ਹੀ ਬਹੁਤੀ ਉਹਨੇ ਗੱਲ ਕੀਤੀ ਤਾਂ ਉਹਦੀ ਇੱਜ਼ਤ ਰਹਿ ਗਈ, ਨਹੀਂ ਜ਼ਮਾਨਤ ਉਹਦੀ ਜ਼ਬਤ ਹੋਣੀ ਸੀ।
ਫਿਰ ਵੀ ਉਹ ਸਿਆਣਪ ਵਰਤ ਗਿਆ, ਇਹਨਾਂ ਨੂੰ ਦੇਖ ਲਿਆ ਘੜੰਮ ਚੌਧਰੀਆਂ ਨੂੰ। ਤੇ ਜਿਹੜਾ ਇਹਨਾਂ ਨੇ ਨਾ ਇਹ ਢੋਲ ਵਜਾਇਆ ਸੀ, ਪਿੱਟ ਸਿਆਪਾ ਕੀਤਾ ਸੀ, 27 ਦੇ ਵਿੱਚ ਸਰਕਾਰ ਬਣੂ, ਸ਼ੁਰੂਆਤ ਇੱਥੋਂ ਕਰਾਂਗੇ, ਤੇ ਹੁਣ ਅਕਲ ਟਿਕਾਣੇ ਆ ਗਈ। ਜੇ ਨਾ ਕਿਸੇ ਦੇ ਅਕਲ ਟਿਕਾਣੇ ਆਈ ਤਾਂ ਆਪਾਂ ਕਰਨ ਵਾਸਤੇ ਬੈਠੇ ਹਾਂ। ਚੰਗੀ ਤਰ੍ਹਾਂ ਬੰਦੇ ਦੇ ਪੁੱਤ ਬਣਾ ਕੇ ਰੱਖੂੰ। ਜਿਹੜੇ ਬੰਦੇ ਪੰਥ ਪੰਥ ਕਰਕੇ ਕੌਮ ਨੂੰ, ਲੋਕਾਂ ਨੂੰ ਗੁੰਮਰਾਹ ਕਰਦੇ ਨੇ ਨਾ, ਉਹਨਾਂ ਨੂੰ ਚੰਗੀ ਤਰ੍ਹਾਂ ਛਿੱਤਰ ਫੇਰ ਕੇ ਰੱਖਾਂਗੇ ਜਿੰਨਾ ਚਿਰ ਹੈਗੇ ਆ। ਇਹ ਗੱਲ ਚੇਤੇ ਰੱਖਿਓ। ਔਰ ਜਿਹੜੀਆਂ ਭੇਡਾਂ ਫੇਸਬੁੱਕ ਤੇ ਅੰਮ੍ਰਿਤਪਾਲ, ਅੰਮ੍ਰਿਤਪਾਲ, ਸੰਦੀਪ ਸਨੀ, ਜੋਧਾ ਜੋਧਾ ਕਰਕੇ ਕੂਕਾਂ ਮਾਰਦੀਆਂ ਸੀ, ਪਿੱਟਦੀਆਂ ਸੀ, ਤੇ ਉਹਨਾਂ ਨੂੰ ਥੋੜ੍ਹਾ ਜਿਹਾ ਸਬਰ ਆ ਗਿਆ ਹੁਣ। ਇਹ ਫੇਸਬੁੱਕਾਂ ਤੇ ਇਲੈਕਸ਼ਨਾਂ ਨਹੀਂ ਲੜੀਆਂ ਜਾਂਦੀਆਂ। ਠੀਕ ਹੈ, ਇਹ ਬਹੁਤ ਵੱਡਾ ਪਲੇਟਫਾਰਮ ਹੈ ਸੋਸ਼ਲ ਮੀਡੀਆ। ਤੁਸੀਂ ਆਪਣੀ ਗੱਲ ਕਹੋ ਕਿਸੇ ਤਰੀਕੇ ਦੇ ਨਾਲ, ਢੰਗ ਦੇ ਨਾਲ, ਤੁਹਾਡੀ ਸ਼ਬਦਾਵਲੀ ਵਧੀਆ ਹੋਵੇ, ਤੁਹਾਨੂੰ ਪੰਜਾਬ ਦੇ ਲੋਕਾਂ ਨੇ, ਸਿਆਣੇ ਬਜ਼ੁਰਗਾਂ ਨੇ, ਘਰਾਂ ਦੇ ਵਿੱਚ ਔਰਤਾਂ ਨੇ ਸੁਣਨਾ ਹੁੰਦਾ। ਪਰ ਤੁਸੀਂ ਜਿਹੜਾ ਗਾਲੀ ਗਲੋਚ ਪੰਥਕ ਹੋਣ ਦੇ ਨਾਤੇ ਕਰਦੇ ਹੋ ਨਾ, ਉਹਨੂੰ ਕੋਈ ਬਰਦਾਸ਼ਤ ਨਹੀਂ ਕਰਦਾ। ਅੱਜ ਤੁਹਾਨੂੰ ਸਬਕ ਚੰਗੀ ਤਰ੍ਹਾਂ ਮਿਲ ਗਿਆ, ਇਹ ਸੱਚਾਈ ਹੈ। ਤੇ ਹੁਣ ਦੱਸਿਓ ਕਮੈਂਟ ਕਰਕੇ ਵੀ ਤਰਨ ਤਾਰਨ ਜਿਮਨੀ ਚੋਣ ਜੇ ਇਹ ਅੰਮ੍ਰਿਤਪਾਲ ਦੇ ਭਾਪੇ ਜਾਂ ਵਾਰਸ ਪੰਜਾਬ ਦੀ ਜਥੇਬੰਦੀ ਦੇ ਹਾਰੇ ਨੇ, ਤਾਂ ਪੰਥ ਹਾਰੇ ਜਾਂ ਤੁਹਾਡੀਆਂ ਕਰਤੂਤਾਂ ਹਾਰੀਆਂ ਨੇ? ਅੱਛਾ, ਇੱਕ ਲਾਸਟ ਗੱਲ ਕਹਿਣ ਲੱਗਾ, ਸੁਣ ਲਿਓ ਧਿਆਨ ਦੇ ਨਾਲ। ਅੱਜ ਜਦੋਂ ਨਾ ਪੁੱਛਿਆ ਗਿਆ ਕਿ ਸਨੀ ਦਾ ਭਰਾ ਜਿਹੜਾ ਮਨਦੀਪ ਹੈ, ਉਹ ਕੈਂਡੀਡੇਟ ਕਿਹਦੇ ਵੱਲੋਂ ਹੈ? ਉਹ ਤਾਂ ਕਹੀ ਗਿਆ, ਕਹਿੰਦਾ ਮੈਂ ਪੂਰੇ ਪੰਥ ਵੱਲੋਂ ਆ। ਅੰਮ੍ਰਿਤਪਾਲ ਦਾ ਭਾਪਾ ਕਹਿੰਦਾ ਸਾਡਾ ਉਮੀਦਵਾਰ ਹੈ, ਤੇ ਨਾਲ ਹੀ ਸਰਬਜੀਤ ਕਹੀ ਗਿਆ ਸਾਡਾ ਉਮੀਦਵਾਰ ਹੈ, ਮਾਨ ਦਲ ਵਾਲੇ ਕਹਿੰਦੇ ਸਾਡਾ ਉਮੀਦਵਾਰ ਹੈ। ਤੇ ਅੱਜ ਸੋਸ਼ਲ ਮੀਡੀਆ ਤੇ ਪਤਾ ਕੀ ਚੱਲਿਆ? ਉਹ ਕਹਿੰਦੇ ਮਨਦੀਪ ਸਿੰਘ ਆਜ਼ਾਦ ਉਮੀਦਵਾਰ ਦੂਜੇ ਨੰਬਰ ਤੇ ਰਿਹਾ, ਆਜ਼ਾਦ ਉਮੀਦਵਾਰ ਕਿਹਾ ਮੀਡੀਆ ਨੇ ਉਹਨੂੰ ਕਿਹਾ। ਇਹ ਤੁਹਾਡੇ ਜੇ ਜੁੱਤੀਆਂ ਨਹੀਂ ਮਾਰੀਆਂ, ਤੁਹਾਡੇ ਜੂਤ ਨਹੀਂ ਫਿਰਿਆ, ਤਾਂ ਹੋਰ ਕੀ ਹੈ? ਕਿਹੜਾ ਬੰਦਾ ਦਾਅਵਾ ਕਰੂ ਵੀ ਸਾਡੀ ਪਾਰਟੀ ਦਾ ਬੰਦਾ ਸੀ, ਜੂਤ ਹੀ ਫਿਰਿਆ ਇਹ। ਚਲੋ, ਬਹੁਤਾ ਹੋਰ ਕੁਝ ਨਾ ਬੋਲਾਂ, ਦੁਬਾਰਾ ਫੇਰ ਛਿੱਤਰ ਪਰੇਡ ਕਰ ਦਿਆਂਗੇ। ਤੇ ਅਖੌਤੀ ਪੰਥਕ ਦਾ ਜਾਂ ਕਿ ਅਖੌਤੀ ਪੰਥਕ ਪੰਥ ਦਾ ਮੁਖੌਟਾ ਪਾਉਣ ਵਾਲਿਆਂ ਦੇ ਫਿਰਿਆ ਜੂਤ ਤਰਨ ਤਾਰਨ ਜਿਮਨੀ ਚੋਣ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।